ਪੰਜਾਬ ਵਿੱਚ ਚੱਲ ਰਹੇ ਸਰਪੰਚੀ ਦੇ ਇਲੈਕਸ਼ਨ ਤੇ ਪੰਚ ਦੇ ਇਲੈਕਸ਼ਨ ਵਾਸਤੇ ਇਹ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਚੀਜ਼ਾਂ ਫਾਰਮ ਭਰਨ ਵਾਸਤੇ ਲੋੜੀਂਦੀਆਂ ਨੇ। ਨੰਬਰ 1 ਤੇ ਹੈ ਜੀ ਆਧਾਰ ਕਾਰਡ ਕੈਂਡੀਡੇਟ ਦਾ, ਜਿਹੜਾ ਬੰਦਾ ਇਲੈਕਸ਼ਨ ਲੜ ਰਿਹਾ, ਤੇ ਵੋਟਰ ID card, voter ਸੂਚੀ ਨਵੀਂ, ਜਿਹੜੀ ਕੋਈ SC ਦੀ ਸੀਟ ਹੈ ਉਹਦੇ ਵਾਸਤੇ SC ਦਾ ਸਰਟੀਫਿਕੇਟ ਹੋਣਾ ਜ਼ਰੂਰੀ ਆ। ਤੇ ਜੇ ਕੋਈ ਰਿਟਰਨਾਂ ਭਰਦਾ ਤਾਂ ਉਹਦੀ 3 ਸਾਲ ਦੀ ਕਾਪੀ ਲਾਉਣੀ ਪਊਗੀ। ਜੇ ਕਿਸੇ ਮੇਰੇ ਵੀਰ ਭਰਾ ਤੇ ਕੋਈ ਪਰਚਾ ਜਾਂ FIR ਦੀ ਹੈਗਾ, ਉਹਦੀ ਕਾਪੀ ਨਾਲ ਲਾਉਣੀ ਪਊਗੀ। ਜੇ ਨਹੀਂ ਹੈਗਾ ਤਾਂ ਫਿਰ ਕੋਈ ਜ਼ਰੂਰਤ ਨਹੀਂ। ਤੇ ਜੇ ਕੋਈ ਕੇਸ ਚੱਲਦਾ, FIR ਹੋਈ ਹੋਈ ਹੈ, ਉਸ ਕੇਸ ਦਾ ਸਟੇਟਸ, ਮਤਲਬ ਕਿ ਵੀ ਕਿਹੜੇ ਕੋਰਟ 'ਚ ਚੱਲਦਾ, ਕਦੋਂ ਪਰਚਾ ਦਰਜ ਹੋਇਆ ਸੀ, ਉਹ ਸਾਰੀ ਡਿਟੇਲ ਦੇਣੀ ਪੈਣਗੀ ਆ। ਤੇ ਪੰਜ ਪਾਸਪੋਰਟ ਸਾਈਜ਼ ਫੋਟੋਆਂ, ਉਹ ਤਕਰੀਬਨ ਚਲੋ ਹਰ ਕੋਲ ਹੁੰਦੀਆਂ ਨੇ। ਪੈਨ ਕਾਰਡ ਜੇਕਰ ਹੈਗਾ ਤਾਂ ਲਾ ਦਿਓ, ਨਹੀਂ ਉਹ ਕੋਈ ਜ਼ਰੂਰੀ ਨਹੀਂ ਹੈਗਾ। ਤੇ ਉਹ ਤੋਂ ਬਾਅਦ ਹੈ ਜੀ ਚੱਲ ਅਚਲ ਜਾਇਦਾਦ ਦਾ ਵੇਰਵਾ ਦੇਣਾ ਪੈਣਾ ਜੀ, ਜੋ ਜਿਵੇਂ ਕੋਈ ਜ਼ਮੀਨ, ਪ੍ਰਾਪਰਟੀ, ਕਾਰ, ਬੱਸ, ਟਰੱਕ, ਜੋ ਵੀ ਕੁਛ ਹੈਗਾ। ਉਹ ਤੋਂ ਬਾਅਦ ਜੀ BDPO ਦਫ਼ਤਰ ਤੋਂ ਮਿਲੂਗੀ NOC। NOC ਦਾ ਮਤਲਬ ਹੁੰਦਾ ਵੀ ਕੋਈ ਕਿਸੇ ਬੈਂਕ ਦਾ, ਕੋਈ ਪੰਚਾਇਤ ਦੇ ਘਪਲੇ 'ਚ ਕੋਈ ਡਿਫਾਲਟਰ ਨਾ ਹੋਵੇ। ਉਹ ਤੋਂ ਬਾਅਦ ਹੈ ਜੀ, ਜੇ ਕੋਈ ਆਪਣੇ ਕੋਲ ਵਹੀਕਲ ਹੈਗਾ, ਜਿਵੇਂ ਮੋਟਰਸਾਈਕਲ, ਸਕੂਟਰ, ਕਾਰ, ਉਹਦਾ ਵੇਰਵਾ ਜੀ। ਤੇ ਜਿਹੜਾ ਚੋਣ ਏਜੰਟ ਅਤੇ ਪ੍ਰਸਤਾਵਕ ਆਧਾਰ ਕਾਰਡ, ਇਹ BDPO ਦਫ਼ਤਰ ਤੋਂ ਵਾਲੇ, BDPO ਦਫ਼ਤਰ ਵਾਲੇ ਹੀ ਮਤਲਬ ਕਿ ਡਿਊਟੀਆਂ ਲਾਉਣਗੇ। ਉਹ ਤੋਂ ਬਾਅਦ ਜਿਹੜਾ ਫਾਰਮ ਹੈ ਜੀ, ਉਹ ਭਰਨ ਵਾਸਤੇ ਉਹਦੇ ਨਾਲ ਹਰ ਇੱਕ ਫਾਰਮ ਦੇ ਨਾਲ 100 ਰੁਪਏ ਦਾ ਜਿਹੜਾ ਸਟਾਮ ਹੈ ਉਹ ਲੱਗੂਗਾ ਜੀ। ਤੇ ਇੱਕ ਆਹ ਪਹਿਲਾ ਪੇਜ ਹੈ ਜੀ ਫਾਰਮ ਦਾ। ਉਹ ਤੋਂ ਬਾਅਦ ਐਵੇਂ ਭਰਿਆ ਜਾਊਗਾ ਜੀ ਇਹ। ਇਹ ਫਾਰਮ ਨੰਬਰ 4 ਹੈ ਜੀ। ਇਹ ਜਿਹੜਾ ਦੂਜੇ ਨੰਬਰ ਤੇ ਫਾਰਮ ਹੈ, ਇਹ ਦਫ਼ਤਰੀ ਵਰਤੋਂ ਵਾਸਤੇ ਹੈ, ਇਹ ਰਿਟਰਨਿੰਗ ਅਫਸਰ ਦੁਆਰਾ ਭਰਿਆ ਜਾਊਗਾ। ਇਹਦੇ 'ਚ ਉਮੀਦਵਾਰ ਦੇ ਸਾਈਨ BDPO ਦੇ ਜਾਂ ਪ੍ਰਬੰਧਕੀ ਅਮਲੇ ਦੇ ਸਾਹਮਣੇ ਹੋਣਗੇ। ਉਹ ਤੋਂ ਬਾਅਦ ਹੈ ਜੀ ਫਾਰਮ ਨੰਬਰ 1, ਜਿਹ 'ਚ ਉਮੀਦਵਾਰ ਦੀ ਡਿਟੇਲ ਦੇਣੀ ਹੈ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੇ ਕਿੰਨੀ ਉਮਰ ਹੈ। ਉਹ ਤੋਂ ਬਾਅਦ ਆ ਗਿਆ ਜੀ ਬੰਦੇ ਦੀ ਪ੍ਰਾਪਰਟੀ ਦਾ ਤੇ ਬੈਂਕ ਖਾਤਿਆਂ ਦਾ ਵੇਰਵਾ ਤੇ NS ਡਾਕ ਬੱਚਤ ਜੋ ਵੀ ਕੁਛ ਹੈਗਾ ਉਹਦੇ ਵੇਰਵਾ। ਉਹ ਤੋਂ ਬਾਅਦ ਆ ਗਈ ਜੀ ਪ੍ਰਾਪਰਟੀ, ਖੇਤੀਬਾੜੀ ਵਾਲੀ ਜ਼ਮੀਨ ਜੇ ਹੈਗੀ ਹੈ ਤਾਂ ਉਹਦਾ ਸਾਰਾ ਡਿਟੇਲ ਦੇਣਾ ਪਊਗਾ, ਜੇ ਨਹੀਂ ਹੈਗੀ ਤਾਂ ਸਾਰਾ ਨਾਂ ਨਾਂ ਤੇ ਹੋਊਗਾ ਜੀ। ਉਹ ਤੋਂ ਬਾਅਦ ਆ ਗਿਆ ਜੀ, ਆਹ ਤੁਸੀਂ ਦੇਖ ਰਹੇ ਹੋ ਜ਼ਮੀਨ, ਗੈਰ ਕਾਸ਼ਤਕਾਰੀ ਵਾਲੀ ਜ਼ਮੀਨ ਉਹ ਹੁੰਦੀ ਹੈ ਜਿਹੜੀ ਘਰ, ਮਕਾਨ ਤੇ ਕੁਛ ਵੀ ਉਹ 'ਤੇ ਮਤਲਬ ਕਿ ਉਸਾਰੀ ਕੀਤੀ ਹੋਵੇ, ਉਹਦਾ ਉਹ ਦੇਣਾ ਜੀ, ਡਿਟੇਲ ਦੇਣੀ ਆ।
ਤੇ ਜਿਹੜਾ ਜ਼ਰੂਰੀ ਹੈ ਐਂਡ ਤੇ ਆ ਕੇ, ਜਿਵੇਂ ਇੱਕ ਉਮੀਦਵਾਰ ਨੂੰ ਫਾਰਮ ਭਰਨ ਵਾਸਤੇ ਆਧਾਰ ਕਾਰਡ, ਪੈਨ ਕਾਰਡ ਤੇ ਵੋਟਰ ਕਾਰਡ ਜ਼ਰੂਰੀ ਹੈ ਤੇ ਇੱਕ ਚੌਥੀ ਵੋਟਰ ਸੂਚੀ, ਇਹ ਉਮੀਦਵਾਰ ਨੂੰ ਵੀ ਲੋੜ ਹੈ। ਤੇ ਜਿਹੜੇ ਉਹਨਾਂ ਦੇ ਦੋ, ਆਹ ਦੇਖੋ, ਦੋ ਗਰੰਟਰ ਨੇ, ਉਹਨਾਂ ਵਾਸਤੇ ਵੀ ਇਹ ਤਿੰਨੇ ਚੀਜ਼ਾਂ, ਵੋਟ ਕਾਰਡ, ਆਧਾਰ ਕਾਰਡ, ਪੈਨ ਕਾਰਡ, ਚੌਥੀ ਵੋਟਰ ਲਿਸਟ, ਉਹਨਾਂ 'ਚ ਉਹਦਾ ਨਾਮ ਹੋਣਾ ਚਾਹੀਦਾ, ਉਹ ਵੀ ਜ਼ਰੂਰੀ ਹੈ। ਦੋ ਗਰੰਟਰ ਨੇ ਇੱਕ ਉਮੀਦਵਾਰ ਦੇ। ਤੇ ਉਹ ਤੋਂ ਬਾਅਦ ਹਲਫੀਆ ਬਿਆਨ ਹੈ ਜੀ, ਉਹ 'ਚ ਉਹਦਾ ਸਾਰਾ ਪ੍ਰਾਪਰਟੀ ਦਾ ਜੋ ਵੀ ਵੇਰਵਾ। ਇਹ 50 ਰੁਪਏ ਦੇ ਅਸਟਾਮ ਤੇ ਅਟੈਸਟ ਹੋਣਗੇ, ਪਰ ਅੱਜ ਕੱਲ੍ਹ ਧੱਕਾ ਹੋਣ ਕਰਕੇ ਇਹ 50 ਰੁਪਏ ਦਾ ਅਸਟਾਮ ਆਮ ਜਨਤਾ ਨੂੰ 200 ਰੁਪਏ 'ਚ ਮਿਲ ਰਿਹਾ। ਉਹ ਤੋਂ ਬਾਅਦ ਬੰਦੇ ਦਾ ਸਵੈ ਘੋਸ਼ਣਾ ਪੱਤਰ ਹੈ ਜੀ, ਤੇ ਉਰੇ ਇੱਕ ਫੋਟੋ ਲੱਗੂਗੀ ਇਹ ਉਮੀਦਵਾਰ ਦੀ। ਉਹ ਤੋਂ ਬਾਅਦ ਇਹ ਬੰਦੇ ਦਾ ਸਾਰਾ ਡਾਕੂਮੈਂਟ, ਵੋਟਰ ਸੂਚੀ ਤੇ ਆਧਾਰ ਕਾਰਡ, ਵੋਟ ਕਾਰਡ, ਜਿਹੜੇ ਮੈਂ ਪਹਿਲਾਂ ਦੱਸ ਚੁੱਕਿਆ ਉਹੀ ਨੇ। ਤੇ ਇਹ ਤੋਂ ਬਾਅਦ ਜਦੋਂ ਇਹ ਫਾਰਮ ਫਿਲ ਕਰਕੇ ਸਾਰਾ ਨੋਟਰੀ ਤੋਂ ਅਟੈਸਟਡ ਕਰਾ ਕੇ ਫਿਰ ਜਾ ਕੇ BDPO ਦਫ਼ਤਰ 'ਚ ਜਮ੍ਹਾਂ ਹੋਊਗਾ। BDPO ਦਫ਼ਤਰ 'ਚੋਂ ਹੀ ਇੱਕ ਚੁੱਲ੍ਹੇ ਟੈਕਸ ਦੀ ਰਸੀਦ ਮਿਲੂਗੀ ਤੇ BDPO ਦੇ ਸਾਈਨ ਹੋ ਕੇ ਇੱਕ NOC ਮਿਲੂਗੀ। ਉਹ ਤੋਂ ਬਾਅਦ ਇਹ ਜਮ੍ਹਾਂ ਹੋ ਕੇ ਇਹਦੀ ਲਾਸਟ 4 ਤਰੀਕ ਹੈ। 4 ਤਰੀਕ ਤੋਂ ਬਾਅਦ 7 ਤਰੀਕ ਤੱਕ ਵਿਡਰਾਲ ਕਰਨ ਦੇ ਫਾਰਮ ਨੇ। ਜਿਨ੍ਹਾਂ ਪਿੰਡਾਂ 'ਚ ਸਹਿਮਤੀ ਹੋ ਗਈ, ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਨੇ, ਉੱਥੇ ਸਿਰਫ ਇੱਕ ਸਿੰਗਲ ਬੰਦੇ ਦਾ ਹੀ ਫਾਰਮ ਭਰਿਆ ਜਾਊਗਾ, ਉੱਥੇ ਕੋਈ ਜ਼ਿਆਦਾ ਭਰਨ ਦੀ ਜ਼ਰੂਰਤ ਨਹੀਂ। ਤੇ ਇਹ ਸਾਰਾ ਫਾਰਮ ਫਿਰ ਉਹ ਤੋਂ ਬਾਅਦ ਨੋਟਰੀ ਕਰਾ ਕੇ ਜਮ੍ਹਾਂ ਹੋ ਜਾਊਗਾ ਜੀ, ਉੱਥੋਂ BDPO ਦਫ਼ਤਰ ਤੋਂ ਰਸੀਦ ਮਿਲ ਜੂਗੀ। ਧੰਨਵਾਦ।